ਹਾਂ ਹਾਂ।
ਆਹ ਤਾਂ ਯਾਰ ਤੂੰ ਬਹੁਤ ਵਧੀਆ ਕੰਮ ਕਰੀ ਫਿਰਦਾ, ਜਿਹੜਾ ਮਸ਼ੀਨ ਪਾਈ ਫਿਰਦਾ ਟਰੈਕਟਰ ਮਗਰ ਆ। ਯਾਰ ਮੇਰੇ ਨਾ ਜਿਹੜਾ ਪਨੀਰੀ ਵਾਲਾ ਥਾਂ ਹੈ, ਮੀਂਹ ਜਿਹਾ ਪੈ ਕੇ ਬਾਈ ਹੋ ਗਿਆ ਕਰੜਾ, ਜੇ ਮੈਂ ਹਲ ਮਾਰਦਾ ਤਾਂ ਡਲੇ ਵਾਲੇ ਉੱਠਣਗੇ ਯਾਰ। ਐਂ ਕਰ ਬਾਈ ਬਣ ਕੇ ਯਾਰ ਮਾਰੀ ਆ ਮਸ਼ੀਨ ਯਾਰ।
ਯਾਰ ਤੂੰ ਟਰੈਕਟਰ ਲੈ ਜਾ, ਆਪੇ ਹੀ ਮਾਰ ਲਿਆ।
ਉਹ ਨਹੀਂ ਨਹੀਂ, ਤੈਨੂੰ ਪਤਾ ਮੈਨੂੰ ਹਿਸਾਬ ਜਿਹਾ ਘੱਟ ਆ ਯਾਰ, 2 ਤਾਂ ਮਿੰਟ ਲੱਗਣੇ ਆ ਯਾਰ।
ਉਹ ਮੈਨੂੰ ਕੰਮ ਆ।
ਓਏ ਆ ਜਾ ਆ ਜਾ, ਚੱਲ ਤੂੰ, ਮੈਂ ਬਹਿਨਾ ਮਗਰ, ਚੱਲ ਕੇ। ਵੈ ਐਸਾ ਤਾਂ ਬਹੁਤ ਹੈ। ਐਂ ਕਰ ਤੂੰ ਹੁਣ ਜਾ ਵੜਾ, ਮੈਂ ਨਾ ਕਾਸ਼ ਫਿਰਦਾ ਸੁਹਾਗਾ ਮਾਰਦਾ, ਉਹ ਤੋਂ ਮਰਵਾ ਲੈਣਾ। ਕਿਵੇਂ ਐ?
ਠੀਕ ਹੈ।
ਮੈਂ ਸੁਣਿਆ ਤੇਰੇ ਕੋਲੇ 105 ਦਾ ਵੀ ਹੈ।
ਹਾਂ ਸੀਗਾ ਯਾਰ, ਥੋੜਾ ਜਿਹਾ ਵਧਿਆ, ਬਾਕੀ ਮੈਂ ਆਪਦੇ ਵਾਸਤੇ ਰੱਖ ਲਿਆ।
ਕਿੰਨਾ ਕਾ?
ਹੈਗਾ 20 ਕਿਲੋ।
ਬਸ ਇੰਨਾ ਕੁ ਤਾਂ ਚਾਹੀਦਾ ਯਾਰ ਮੈਨੂੰ।
ਚਲ ਆ ਜਾ, ਲੈ ਜਾ ਫਿਰ। ਲੈ ਚੱਕ ਯਾਰ ਬਾਨੇ ਨੂੰ।
ਓਹ ਤੈਨੂੰ ਪਤਾ ਯਾਰ ਮੇਰੀ ਢੂਈ ਦੁਖਦੀ ਐ, ਤੂੰ ਚੱਕ ਕੇ ਛੜਾਇਆ ਮੇਰੇ ਨਾਲ।
ਓ ਯਾਰ ਮੈਨੂੰ ਕੰਮ ਆ।
ਉਹ ਯਾਰ 2 ਤਾਂ ਮਿੰਟ ਲੱਗਣੇ ਆ, ਸਾਰੇ ਮੋੜਿਆ ਹੀ ਬਾਈ ਯਾਰ, ਚੱਕ ਲਿਆ। ਐਂ ਕਰ ਵੀ ਥੱਲੇ ਹੀ ਰੱਖ।
ਉਹ ਜਾਣਾ ਨਹੀਂ ਹੁਣ?
ਕੀਰਾ ਨਾ ਬਾਈ ਬਣ ਕੇ ਐਂ ਕਰ, ਤੂੰ ਜਿੰਦਰੀ ਚੱਕ ਲਿਆ, ਨਾਲੇ ਤਾਂ ਮੇਰੇ ਨਾਲ ਪਵਾਇਆ ਵੱਟ ਤੇ ਵੀਰ ਬੰਦਾ, ਨਾਲੇ ਬੋਗਲਾ ਚੱਕ ਲਿਆ। ਝੋਨੇ ਦਾ ਛਿੱਟਾ ਵੀ ਯਾਰ ਤੂੰ ਹੀ ਦੇ ਦੀ, ਪਿਛਲੀ ਵਾਰੀ ਮੈਂ ਦਿੱਤਾ ਸੀ, ਗੱਲ ਜੀ ਬਣਦੀ ਨਹੀਂ ਬਾਈ।
ਉਹ ਤੇਰਾ ਨਾਲ ਦਾ ਵਾਹਣ ਕੀ ਰੇਟ ਆ ਠੇਕੇ ਤੇ?
80,000 ਨੂੰ।
ਓਏ ਐਂ ਕਰ, ਮੈਥੋਂ 81 ਲੈ ਲਾ, ਆਦ ਵਾਹਣ ਮੈਨੂੰ ਠੇਕੇ ਦੇ ਦੇ, ਜੋ ਸਾਰਾ ਕੰਮ ਹੀ ਤੇਰਾ ਮੈਂ ਕਰਨਾ ਆ। ਬੀ ਵੀ ਆਪਦਾ ਆਪੇ ਲੈ ਜਾ, ਮੈਨੂੰ ਤਾਂ ਘਰੇ ਕੰਮ ਆ।
ਵੀ ਤਾਂ ਛੜਾਇਆ ਆਉਂਦਾ।